ਤੁਹਾਡੀਆਂ ਜ਼ੋਰਦਾਰ ਤਾੜੀਆਂ ਦੇ ਦਰਮਿਆਨ ਤੁਹਾਡੇ ਇਸ ਇਲਾਕੇ ਦੀ ਰੂਹੇ ਰਵਾਂ Rana Inder Partap Singh ji, ਇੱਕ ਵਾਰੀ ਜੈਕਾਰੇ ਦੇ ਨਾਲ ਪ੍ਰਵਾਨਗੀ ਦੇ ਦਿਓ। ਬੋਲੇ ਸੋ ਨਿਹਾਲ। Rana Inder Partap Singh ji.
ਮੇਰੇ ਬਹੁਤ ਹੀ ਸਤਿਕਾਰਯੋਗ ਸੁਲਤਾਨਪੁਰ ਲੋਧੀ ਦੀ ਗੁਰੂ ਨਾਨਕ ਪਾਤਸ਼ਾਹ ਦੀ ਚਰਨ ਛੋਹ ਧਰਤੀ ਦੀ ਸਮੂਹ ਸੰਗਤ, ਸਾਰੇ ਸਰਪੰਚ ਸਾਹਿਬਾਨ, ਮੈਂਬਰ ਸਾਹਿਬਾਨ, ਮੇਰੇ ਬਜ਼ੁਰਗ ਵੀਰ, ਮਾਤਾਵਾਂ, ਭੈਣਾਂ ਅਤੇ ਸ਼ਹਿਰ ਚੋਂ ਆਏ ਹੋਏ ਸਾਰੇ ਐਮਸੀ ਸਾਹਿਬਾਨ, ਨੌਆਂ ਦੇ ਚੱਕਰ 'ਚ ਨਹੀਂ ਪਾਉਂਗਾ, ਨਹੀਂ ਤਾਂ ਫਿਰ ਸਾਰਾ ਹੀ ਪਰਿਵਾਰ ਬੈਠਾ ਮੇਰਾ। ਮੈਂ ਸਭ ਤੋਂ ਪਹਿਲਾਂ ਗੁਰੂ ਨਾਨਕ ਸਾਹਿਬ ਜੀ ਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਕਿਰਪਾ ਕੀਤੀ ਮੇਰੇ ਤੇ, ਆਪ ਦੀ ਚਰਨ ਛੋਹ ਧਰਤੀ ਜਿੱਥੇ ਚੌਦਾਂ ਸਾਲ ਉਹ ਰਹੇ, ਤਪ ਕੀਤਾ, ਜਾਪ ਕੀਤਾ, ਉਸ ਧਰਤੀ ਤੇ ਤੁਹਾਡੇ ਸਾਰਿਆਂ ਦੀ ਸੇਵਾ ਕਰਨ ਦਾ ਮੌਕਾ ਉਹਨਾਂ ਨੇ ਕੀਤੀ ਕਿਰਪਾ ਦਵਾਇਆ ਤੁਹਾਡੇ ਸਾਰਿਆਂ ਰਾਹੀਂ। ਸੋ ਵੀਰੋ, ਕਦੇ ਜ਼ਿੰਦਗੀ 'ਚ ਸੋਚਿਆ ਨਹੀਂ ਸੀ ਐਮਐਲਏ ਬਣੂੰਗਾ। ਗੁਰੂ ਸਾਹਿਬ ਨੇ ਕਿਰਪਾ ਕੀਤੀ, ਸਹਿਯੋਗ ਤੁਹਾਡਾ ਸਾਰਿਆਂ ਦਾ ਰਿਹਾ। ਸੁਲਤਾਨਪੁਰ ਲੋਧੀ ਦੀ ਧਰਤੀ ਦੀ ਜਿਹੜੀਆਂ ਸਮੱਸਿਆਵਾਂ ਨੇ ਨਾ, ਉਹ ਸਾਰੇ ਪੰਜਾਬ ਨੂੰ ਵਾਖਿਆ। ਜਿੱਦਣ ਬਿਆਸ ਦਰਿਆ 'ਚ ਪਾਣੀ ਛੱਡਿਆ ਜਾਂਦਾ, ਸਾਨੂੰ ਚਿੰਤਾ ਹੋਣ ਲੱਗ ਪੈਂਦੀ ਆ ਕਿਤੇ ਸਾਡੀਆਂ ਫਸਲਾਂ ਡੁੱਬ ਨਾ ਜਾਣ। ਜਿੱਦਣ ਸਤਲੁਜ 'ਚ ਪਾਣੀ ਛੱਡਿਆ ਜਾਂਦਾ, ਉਦਣ ਚੰਨਣ ਵਿੰਡੀ ਆਲੀ ਵਾਲਿਆਂ ਨੂੰ ਚਿੰਤਾ ਹੁੰਦੀ ਆ ਕਿ ਜੇ ਦਰ ਨਾ ਖੋਲੇ ਤੇ ਸਾਡੀਆਂ ਫਸਲਾਂ ਡੁੱਬ ਜਾਣੀਆਂ। ਜੇ ਪਲੈਨਡ ਤਰੀਕੇ ਨਾਲ ਇਹ ਕੰਮ ਕਰੇ ਸਰਕਾਰ ਤੇ ਕਦੇ ਇਹ ਸਮੱਸਿਆ ਨਹੀਂ ਆ ਸਕਦੀ। ਦੋ ਹਜ਼ਾਰ ਤੇਈ ਦੇ ਵਿੱਚ ਹੜ੍ਹ ਆਏ, ਤੇ ਮੈਂ ਕੈਨੇਡਾ ਗਿਆ ਹੋਇਆ ਸੀ। ਜਦੋਂ ਮੈਨੂੰ ਪਤਾ ਲੱਗਿਆ, ਮੈਂ ਵਾਪਸ ਆਇਆ। ਆ ਕੇ ਜਦੋਂ ਭਰੋਆਣੇ ਵੱਲ ਨੂੰ ਜਾਣ ਲੱਗਾ ਤੇ ਤਰਫ ਹਾਜੀ ਟੱਪਦੇ ਹੀ ਪਾਣੀ ਉਹ ਪਾਣੀ, ਚੌਦਾਂ ਪੰਦਰਾਂ ਕਿਲੋਮੀਟਰ ਸਾਰਾ ਪਾਣੀ ਨਾਲ ਭਰਿਆ ਸੀ। ਫਸਲਾਂ ਡੁੱਬੀਆਂ, ਲੋਕ ਘਰਾਂ ਚੋਂ ਨਹੀਂ ਨਿਕਲ ਪਾ ਰਹੇ ਸੀ, ਸੜਕਾਂ ਤੇ ਵੀ ਪਾਣੀ। ਪੰਦਰਾਂ ਹਜ਼ਾਰ ਏਕੜ ਜ਼ਮੀਨ ਦੀ ਫਸਲ ਖਰਾਬ ਹੋ ਚੁੱਕੀ ਸੀ। ਤੇ ਜਾਂਦੇ ਹੋਏ ਰਾਹ ਦੇ ਵਿੱਚ ਸਰਦਾਰ ਹਰਜਿੰਦਰ ਸਿੰਘ ਜੀ ਤਖੀਆ ਮੇਰੇ ਨਾਲ ਸੀ ਤੇ ਸਲਾਹ ਕੀਤੀ ਵੀ ਇਹਦਾ ਇਲਾਜ ਕੀ ਆ। ਤੇ ਚੇਅਰਮੈਨ ਸਾਹਿਬ ਮੈਨੂੰ ਕਹਿੰਦੇ, ਭਾਜੀ, ਜਿਹੜੇ ਦਰ ਨੇ ਨਾ, ਜੇ ਉਹ ਖੁੱਲੇ ਰਹਿਣ ਭਰੋਆਣੇ ਵਾਲੇ, ਤਾਂ ਤਿੰਨ ਮਹੀਨੇ ਲੱਗਣਗੇ ਪਾਣੀ ਨਿਕਲਣ ਨੂੰ। ਇਲਾਜ ਇਹਦਾ ਸਿਰਫ ਇੱਕ ਹੀ ਆ ਕਿ ਆਪਾਂ ਬੰਨ ਵੱਢ ਦਈਏ। ਕਿਰਪਾ ਗੁਰੂ ਸਾਹਿਬ ਦੀ ਰਹੀ। ਸਰਕਾਰਾਂ ਨੂੰ ਵੀ ਬੇਨਤੀ ਕੀਤੀ ਵੀ ਬੰਨ ਵੱਢ ਦਿਓ, ਪਰ ਸਰਕਾਰਾਂ ਨੇ ਇਜਾਜ਼ਤ ਨਹੀਂ ਦਿੱਤੀ। ਤੇ ਫਿਰ ਅਸੀਂ ਵੀ ਸਰਕਾਰ ਦੀ ਇਜਾਜ਼ਤ ਨਹੀਂ ਲਈ, ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੀ ਧਰਤੀ ਤੇ ਉਹਨਾਂ ਦੀ ਇਜਾਜ਼ਤ ਲੈ ਕੇ ਬੰਨ ਵੱਢਿਆ।
ਬੋਲੇ ਸੋ ਨਿਹਾਲ।
ਤੁਸੀਂ ਸਾਰਿਆਂ ਨੇ ਬਹੁਤ ਸਾਥ ਦਿੱਤਾ। ਸਰਕਾਰ ਨੇ ਰੋਕਣਾ ਵੀ ਚਾਹਿਆ, ਪਰ ਜਦੋਂ ਸੰਗਤ ਇਕੱਠੀ ਹੋ ਜਾਂਦੀ ਆ ਨਾ, ਤਾਂ ਫੇਰ ਕੁਛ ਨਹੀਂ ਆਉਂਦਾ ਸਾਹਮਣੇ, ਕੋਈ ਸਰਕਾਰ ਨਹੀਂ ਖੜੀ ਹੋ ਸਕਦੀ। ਤੇ ਤਿੰਨਾਂ ਦਿਨਾਂ ਦੇ ਵਿੱਚ ਵੱਢਣ ਤੋਂ ਬਾਅਦ ਪਾਣੀ ਨਿਕਲ ਗਿਆ ਤੇ ਆਪਾਂ ਫੇਰ ਫਸਲਾਂ ਬੀਜ ਲਈਆਂ। ਤੇ ਜਦੋਂ ਫਸਲਾਂ ਬੀਜੀਆਂ, ਸਾਡੇ ਸਾਹ 'ਚ ਸਾਹ ਆਇਆ ਤੇ ਝਾੜ ਵੀ ਮਾਲਕ ਨੇ ਇੰਨੀ ਕਿਰਪਾ ਕੀਤੀ ਕਿ ਵਧੀਆ ਨਿਕਲਿਆ। ਉਹਦੇ ਤੋਂ ਬਾਅਦ ਬੰਨ ਕੇ ਉਹ ਹਟੇ ਤੇ ਆਲੀ ਵਾਲਾ ਟੁੱਟ ਗਿਆ। ਇਹ ਤੋਂ ਪਹਿਲਾਂ ਮੈਂ ਦੱਸਣਾ ਚਾਹੁੰਦਾ, ਬਾਬਾ ਕੋਲਾ ਸਿੰਘ ਜੀ ਨੂੰ ਬੇਨਤੀ ਕੀਤੀ, ਬਾਬਾ ਜੀ, ਤੁਹਾਡੀ ਜ਼ਮੀਨ ਆਉਂਦੀ ਆ ਤੇ ਆਗਿਆ ਦਿਓ ਵੱਢ ਦਈਏ। ਕਹਿੰਦੇ, ਲੋਕਾਂ ਦੇ ਹੱਕ ਲਈ ਜਿੱਥੇ ਮਰਜ਼ੀ ਵੱਢ ਲਾ। ਉਸ ਤੋਂ ਬਾਅਦ ਆਲੀ ਵਾਲਾ ਟੁੱਟਿਆ, ਬਾਊਪੁਰ ਵਾਲਾ ਟੁੱਟਿਆ, ਬਾਜੇ ਵਾਲਾ ਵੀ ਟੁੱਟਣ ਵਾਲਾ ਸੀ, ਪਰ ਮਾਲਕ ਨੇ ਬਚਾਅ ਕਰਤਾ। ਸਮੂਹ ਸੰਤ ਸਮਾਜ ਬਾਬਾ ਸੁੱਖਾ ਸਿੰਘ ਜੀ, ਬਾਬਾ ਹਰਜੀਤ ਸਿੰਘ ਜੀ ਦਮਦਮਾ ਸਾਹਿਬ ਵਾਲੇ, ਮਹਿਮਦਵਾਲ ਵਾਲੇ ਬਾਬਾ ਜੈ ਸਿੰਘ ਜੀ, ਬਾਬਾ ਘੋਲਾ ਸਿੰਘ ਜੀ, ਬਾਬਾ ਲੀਡਰ ਸਿੰਘ ਜੀ, ਬਾਬਾ ਸੀਚੇਵਾਲ ਜੀ, ਸਾਰੀ ਸੰਗਤ ਇਕੱਠੇ, ਸੰਤ ਇਕੱਠੇ ਹੋ ਕੇ ਆਏ। ਬਾਬਾ ਹਰਖੋਵਾਲ ਵਾਲੇ, ਸੁਲਤਾਨਪੁਰ ਵਾਲੇ ਬਾਬਾ ਹਰਖੋਵਾਲ ਜੀ, ਬਾਬਾ ਜੀ ਹਰਖੋਵਾਲ ਜੀ ਵਾਲੇ ਜੀ ਜਗ੍ਹਾ ਦੇ ਉੱਤੇ ਸਾਰੇ ਸੰਤਾਂ ਨੇ ਕਿਰਪਾ ਕੀਤੀ। ਉਹਨਾਂ ਦਾ ਜਪ ਸੀ। ਜਿਹੜੇ ਬੰਨ ਬੰਨੇ ਗਏ, ਰਾਣੇ ਦਾ ਕੋਈ ਯੋਗਦਾਨ ਨਹੀਂ। ਮਸ਼ੀਨਾਂ ਲਿਆਏ, ਪਰ ਉਹ ਮਸ਼ੀਨਾਂ ਚੱਲਣੀਆਂ ਨਹੀਂ ਸੀ ਜੇ ਸੰਤਾਂ ਦੀ ਕਿਰਪਾ ਨਾ ਹੁੰਦੀ। ਉਹਨਾਂ ਨੇ ਖੜੇ ਹੋ ਕੇ ਚਲਾਇਆ ਕੰਮ ਤੇ ਬੰਨ ਬੰਨੇ ਗਏ। ਵੀਰੋ, ਆ ਚਿੱਚੜ ਚੰਬਿਆ ਚਿੰਬੜਿਆ ਸੀ ਤੁਹਾਨੂੰ, ਚਿੰਬੜਿਆ ਸੀ ਨਾ ਇੱਕ, ਲਾਤਾ ਤੁਸੀਂ ਉਹ ਚਿੱਚੜ। ਲੋਕਾਂ ਨੂੰ ਲੁੱਟਿਆ, ਲੋਕਾਂ ਨੂੰ ਕੁੱਟਿਆ, ਨਜਾਇਜ਼ ਰੇਪ ਦੇ ਪਰਚੇ ਕਰਾਏ ਕਰਾਏ ਤਿੰਨਾਂ ਸਾਲਾਂ ਦੇ ਵਿੱਚ ਕਿਸੇ ਤੇ ਕੋਈ ਨਜਾਇਜ਼ ਪਰਚਾ ਹੋਇਆ? ਰਾਣੇ ਦੇ ਨਾਲ ਖੁੱਲ ਕੇ ਆਜ਼ਾਦ ਤੁਸੀਂ ਤੁਰਦੇ ਹੋ, ਖੜਾ ਹੋਇਆ ਤੁਹਾਡੇ ਨਾਲ ਹਮੇਸ਼ਾ। ਵੀਰੋ, ਇਹ ਤੁਹਾਡਾ ਪਿਆਰ ਆ ਜਿਹੜਾ ਮੈਨੂੰ ਖਿੱਚ ਕੇ ਲਿਆਉਂਦਾ ਇੱਥੇ। ਜੇ ਤਿੰਨ ਦਿਨ ਇੱਥੇ ਲਾਉਣਾ ਤਾਂ ਆਨੰਦ ਆ ਜਾਂਦਾ। ਜੇ ਮੈਨੂੰ ਕੋਈ ਕਹਿੰਦਾ ਤੇਰੀ ਛੁੱਟੀ, ਤੇ ਮੈਂ ਉਹਨੂੰ ਕਹਿੰਦਾ ਤਿੰਨ ਦਿਨ ਮੈਂ ਛੁੱਟੀ ਤੇ ਰਹਿਣਾ, ਸ਼ਨੀ ਐਤ ਤੇ ਸੋਮ ਆਪਣੇ ਇਲਾਕੇ 'ਚ ਰਹਿਣਾ, ਆਨੰਦ ਹੀ ਇੰਨਾ ਆਉਂਦਾ ਵੀ ਐਂ ਲੱਗਦਾ ਵੀ ਛੁੱਟੀ ਤੇ ਆ, ਕਿਉਂਕਿ ਲੋਕਾਂ ਦਾ ਪਿਆਰ ਬਹੁਤ ਮਿਲਦਾ ਤੁਹਾਡਾ। ਭਾਜੀ, ਉਹ ਇਸ ਚਿੱਚੜ ਨੇ ਗੁਰੂ ਸਾਹਿਬ ਦੇ ਪੈਸੇ ਖਾਦੇ, ਖਾਦੇ ਨਾ ਖਾਦੇ? ਤੇ ਤੁਸੀਂ ਮੈਨੂੰ ਕਿਹਾ ਸੀ ਕਿ ਇਹਦੀ ਇਨਕੁਆਇਰੀ ਕਰਾ। ਸਦਨ ਦੇ ਵਿੱਚ ਮੈਂ ਕਿਹਾ ਵੀ ਜੇ ਇਸ ਇਸ ਬੰਦੇ ਨੇ ਗੁਰੂ ਸਾਹਿਬ ਦੇ ਪੈਸੇ ਖਾਦੇ ਆ, ਪੰਜ ਸੌ ਪੰਜਾਹਵੇਂ ਸਾਲੇ ਤੇ ਸਿਰਫ ਪੰਜਾਬ ਸਰਕਾਰ ਦਾ ਚਾਰ ਪੰਜ ਸੌ ਕਰੋੜ ਰੁਪਈਆ ਆਇਆ। ਤਾਂ ਮੈਂ ਤੁਹਾਨੂੰ ਇੱਕ ਗੱਲ ਦੱਸ ਕੇ ਤੁਹਾਨੂੰ ਖੁਸ਼ੀ ਹੋਊਗੀ ਕਿ ਪੰਜਾਬ ਸਰਕਾਰ ਨੇ ਇਹਦੀ ਵਿਜੀਲੈਂਸ ਦੀ ਇਨਕੁਆਇਰੀ ਖੋਲ ਦਿੱਤੀ ਆ।
ਤੇ ਕਾਂਗਰਸ ਦੇ ਪ੍ਰਧਾਨ ਜੀ ਅੱਜ ਚਿੱਚੜ ਨੂੰ ਸਪੋਰਟ ਕਰਨ ਆ ਰਹੇ ਆ, ਜਿਹਨੇ ਬਾਬੇ ਦੇ ਪੈਸੇ ਲੁੱਟੇ, ਖਾਦੇ। ਤੇ ਮੈਂ ਪ੍ਰਧਾਨ ਜੀ ਨੂੰ ਇਹ ਕਹਿਣਾ ਚਾਹੁੰਦਾ ਵੀ ਪ੍ਰਧਾਨ ਜੀ, ਜਿਸ ਦਿਨ ਵਿਜੀਲੈਂਸ ਨੇ ਇਹਨੂੰ ਸੱਦਣਾ ਨਾ, ਉਦਣ ਤਰੀਕ ਤੇ ਵੀ ਜ਼ਰੂਰ ਨਾਲ ਜਾਇਓ। ਐ ਨਾ ਹੋਵੇ ਵੀ ਜਿੱਦਣ ਤਰੀਕ ਹੋਵੇ ਉਦਣ ਤੁਸੀਂ ਪਿੱਛੇ ਹਟ ਜਾਓ। ਸਾਰਿਆਂ ਨੇ ਹਟ ਜਾਣਾ ਪਿੱਛੇ। ਪਿਛਲੀ ਵਾਰ ਵੀ ਤਾਂ ਐਂ ਹੀ ਹੋਇਆ। ਜਦੋਂ ਇਲੈਕਸ਼ਨ ਆਉਣੀ ਆ ਤਾਂ ਫੇਰ ਆਉਣਾ ਪੈਣਾ। ਇਹ ਨਹੀਂ ਕਿ ਵੀ ਅੱਜ ਬੋਲ ਕੇ ਤੇ ਸੁਲਤਾਨਪੁਰੋਂ ਚਲੇ ਗਏ। ਵੀਰੋ, ਮੈਂ ਸਮਾਰਟ ਸਿਟੀ ਦਾ ਦੋ ਸੌ ਵੀਹ ਕਰੋੜ ਰੁਪਈਆ ਤਿੰਨ ਸਾਲ ਇਹਦੇ ਤੋਂ ਵਰਤਿਆ ਨਹੀਂ ਗਿਆ, ਨਾ ਸੀਵਰੇਜ ਪਾਇਆ ਗਿਆ ਸ਼ਹਿਰ 'ਚ, ਨਾ ਪੀਣ ਵਾਲਾ ਪਾਣੀ। ਤੇ ਮੈਨੂੰ ਤਾਂ ਗੁਰੂ ਸਾਹਿਬ ਨੇ ਹੀ ਮੇਰੇ ਮੂੰਹ ਚੋਂ ਕਢਾਤਾ ਵੀ ਸ਼ਹਿਰ 'ਚ ਸੀਵਰੇਜ ਪਾਉਂਗਾ, ਪੀਣ ਵਾਲਾ ਪਾਣੀ ਹੰਡਰਡ ਪਰਸੈਂਟ ਸ਼ਹਿਰ 'ਚ ਪਊਗਾ। ਉਹ ਕਿਰਪਾ ਉਹਨਾਂ ਦੀ ਸੀ, ਕਰਾਇਆ ਸਾਰਾ ਕੁਝ ਉਹਨਾਂ ਨੇ, ਬੁਲਾਇਆ ਮੇਰੇ ਤੋਂ ਸਭ ਗੁਰੂ ਸਾਹਿਬ ਨੇ ਤੇ ਆਪ ਕਰਾ ਕੇ ਦਿੱਤਾ। ਅੱਜ ਸਾਰੇ ਸ਼ਹਿਰ ਦੇ ਵਿੱਚ ਸੀਵਰੇਜ ਪੈ ਗਿਆ। ਹੰਡਰਡ ਪਰਸੈਂਟ ਸ਼ਹਿਰ 'ਚ ਪੀਣ ਵਾਲਾ ਪਾਣੀ, ਨਵੀਂ ਪਾਈਪਲਾਈਨ ਉਨੱਤੀ ਕਿਲੋਮੀਟਰ ਦੀ ਪਊ। ਚੰਮ ਕੰਮ ਚਾਲੂ ਹੋ ਗਿਆ, ਪੈਸੇ ਆ ਗਏ, ਟੈਂਡਰ ਲੱਗ ਗਿਆ। ਸੜਕਾਂ ਜ਼ਰੂਰ ਟੁੱਟੀਆਂ ਮੇਰੇ ਵੀਰੋ, ਚੌਦਾਂ ਚੌਦਾਂ ਫੁੱਟ ਥੱਲੇ ਪਾਇਆ ਸੀਵਰ। ਕੁਝ ਸਮੇਂ ਦੇ ਵਿੱਚ ਸੜਕਾਂ ਵੀ ਚਮਕਾ ਦੇਾਂਗੇ, ਚਮਕਾ। ਜਿੱਥੇ ਜਿੱਥੇ ਸੁਲਤਾਨਪੁਰ ਦੇ ਲੋਕਾਂ ਲਈ ਲੋੜ ਹੈ ਨਾ, ਮੈਨੂੰ ਜਾਣ ਦੀ ਜਾਊਂਗਾ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਉਹ ਸਮਾਰਟ ਸਿਟੀ ਦੇ ਪੈਸੇ ਲੈਪਸ ਹੋ ਜਾਣੇ ਸੀ, ਵਾਪਸ ਮੁੜ ਜਾਣੇ ਸੀ। ਮੈਂ ਦਿੱਲੀ ਵੀ ਗਿਆ, ਜਦੋਂ ਜਾ ਕੇ ਮੰਤਰੀਆਂ ਨੂੰ ਕਿਹਾ ਨਾ ਗੁਰੂ ਨਾਨਕ ਪਾਤਸ਼ਾਹ ਦੇ ਪੈਸੇ ਆ ਉਹਨਾਂ ਦੀ ਧਰਤੀ ਦੇ, ਹੱਥ ਜੋੜ ਕੇ ਅਗਲਿਆਂ ਨੇ ਦਿੱਤੇ। ਤੇ ਪਿਛਲੇ ਇਕੱਤੀ ਮਾਰਚ ਤੋਂ ਦਸਾਂ ਦਿਨਾਂ ਦੇ ਵਿੱਚ ਹੀ ਆਪਣੇ ਕੋਲ ਪੰਜਾਹ ਕਰੋੜ ਰੁਪਈਆ ਹੋਰ ਆ ਗਿਆ ਸ਼ਹਿਰ ਵਾਸਤੇ।
ਜਿਹੜੀ ਜਵਾਨੀ ਆ, ਕੱਲੇ ਜਵਾਨਾਂ ਲਈ ਨਹੀਂ, ਜਿੰਨੇ ਮੇਰੇ ਬਜ਼ੁਰਗ ਬੈਠੇ ਤੁਸੀਂ ਵੀ ਜਵਾਨ ਹੀ ਹੋ ਸਾਰੇ। ਇੱਕ ਵਧੀਆ ਸਪੋਰਟਸ ਸਟੇਡੀਅਮ ਮੇਰੇ ਮਨ ਦੇ ਵਿੱਚ ਸੀ ਕਿ ਜਿਹੜੀ ਐਸਟੀਪੀ ਵਾਲੀ ਜਗ੍ਹਾ ਆ ਨਾ, ਉਹਦੇ 'ਚ ਬਣਾਇਆ ਜਾਵੇ। ਅੱਜ ਪੰਜਾਹ ਕਰੋੜ ਰੁਪਈਆ ਉਹਦੇ ਵਿੱਚ ਲੱਗੂਗਾ ਤੇ ਇਦਾਂ ਦਾ ਸਟੇਡੀਅਮ ਬਣੂਗਾ ਜਿੱਦਾਂ ਦਾ ਬਾਹਰਲੇ ਮੁਲਕਾਂ ਦੇ ਵਿੱਚ ਹੋਵੇ। ਕੱਲੇ ਮੁੰਡਿਆਂ ਲਈ ਨਹੀਂ, ਬਜ਼ੁਰਗਾਂ ਲਈ ਵੀ, ਸਾਡੀਆਂ ਮਾਵਾਂ ਭੈਣਾਂ ਉਹਨਾਂ ਲਈ ਵੀ ਜਿਮਨੇਜ਼ੀਅਮ ਅਲੱਗ ਹੋਊਗਾ ਤਾਂ ਕਿ ਉਹ ਵੀ ਕਸਰਤ ਕਰ ਸਕਣ, ਉਹ ਵੀ ਐਕਸਰਸਾਈਜ਼ ਕਰ ਸਕਣ, ਸਿਹਤ ਬਣਾ ਸਕਣ। ਇਹਦੇ ਨਾਲ ਨਾਲ ਜਿੰਨਾ ਜ਼ੋਰ ਤੁਸੀਂ ਲਾਇਆ ਨਾ ਸਾਰਿਆਂ ਨੇ, ਇੰਨਾ ਜ਼ੋਰ, ਇਹ ਤੋਂ ਵੱਧ ਜ਼ੋਰ ਕਹਿ ਸਕਦਾ ਮੈਂ ਤੁਹਾਡੇ ਪੋਤੇ ਪੋਤੀਆਂ ਨੇ ਲਾਇਆ, ਰਾਣੇ ਲਈ ਲਾਇਆ ਨਾ ਲਾਇਆ, ਤੇ ਉਹਨਾਂ ਲਈ ਵੀ ਉਹਦੇ ਵਿੱਚ ਜਗ੍ਹਾ ਬਣਾਉਣੀ ਆ ਤਾਂ ਕਿ ਬੱਚੇ ਛੋਟੇ ਵੀ ਜਾ ਕੇ ਖੇਡ ਸਕਣ। ਸਵਿਮਿੰਗ ਪੂਲ, ਜਿਮਨੇਜ਼ੀਅਮ ਏਸੀ ਵਾਲਾ, ਬਾਸਕਟਬਾਲ ਇੰਡੋਰ ਏਸੀ ਵਾਲਾ, ਬੈਡਮਿੰਟਨ ਕੋਰਟ ਏਸੀ ਵਾਲਾ, ਤਾਂ ਕਿ ਸਾਡੀ ਜਵਾਨੀ ਨੂੰ ਖਿੱਚ ਪਵੇ ਵੀ ਸ਼ਾਮ ਨੂੰ ਸਾਢੇ ਚਾਰ ਵਜੇ ਮੈਂ ਜਿਮ ਜਾਣਾ, ਕਿਉਂਕਿ ਕੇ ਖੇਤੀ ਤੁਸੀਂ ਟਿਕਾ ਕੇ ਕਰਦੇ ਹੋ ਤੇ ਉਸ ਤੋਂ ਬਾਅਦ ਸ਼ਾਮ ਨੂੰ ਤਿੰਨ ਚਾਰ ਵਜੇ ਸਾਰੇ ਵਿਹਲੇ ਹੋ ਜਾਂਦੇ ਹੋ ਜਾਂਦੇ ਆ ਨਾ। ਸੋ ਮੁੰਡਿਆਂ ਨੂੰ ਇਸ ਕੰਮ ਨੂੰ ਲਾਉਣਾ। ਭਾਜੀ, ਸਮਾਰਟ ਸਿਟੀ ਦੇ ਵਿੱਚ ਸੜਕਾਂ, ਨਾਲੀਆਂ ਸਾਰੀਆਂ ਪੱਕੀਆਂ ਕੀਤੀਆਂ ਜਾਣਗੀਆਂ। ਮੈਂ ਇਹਦੇ ਨਾਲ